ਭਾਜੀ।
ਇੱਕ ਮਿੰਟ, ਮੈਂ ਮੁੱਛਾਂ ਕਰ ਲਵਾਂ ਸੈੱਟ, ਬਸ ਦੋ ਮਿੰਟ ਲੱਗਣੇ। ਮੁੱਛਾਂ।
ਮੁੱਛਾਂ ਦੇ ਚੱਕਰ 'ਚ ਆਪਾਂ ਲੇਟ ਹੋ ਜਾਣਾ।
ਮੈਂ ਕਿਹਾ ਇਹ ਵੀ ਜ਼ਰੂਰੀ ਆ।
ਓਕੇ।
ਸਰਦਾਰ ਦੀ ਜੇ ਮੁੱਛ ਨਹੀਂ ਖੜੀ ਤਾਂ ਫਿਰ ਪਛਾਣ ਵੀ ਨਹੀਂ ਹੋਣਾ ਨਾ।
ਤੁਸੀਂ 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 ਰਾਤ ਨੂੰ ਹੀ ਉਹ ਕਰਕੇ ਸਮਾਇਆ ਕਰੋ ਯਾਰ।
ਇੱਕ ਮੈਂ ਰਾਤ ਨੂੰ ਨਹੀਂ, ਜਦੋਂ ਸਵੇਰ ਨੂੰ ਇਸ਼ਨਾਨ ਕਰਨ ਤੋਂ ਬਾਅਦ ਦੋ ਕੁ ਮਿੰਟ ਦਾ ਸੈੱਟ ਕਰਨੀਆਂ ਪੈਣੀਆਂ।
ਓਕੇ।
ਸਾਊ ਆ, ਇਹ ਲੱਗੀਆਂ ਰਹਿੰਦੀਆਂ।
ਓਕੇ।
ਹੈਲੋ, ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਭੈਣ ਭਰਾਵਾਂ ਨੂੰ ਡਾਕਟਰ Bains ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡਾ ਪ੍ਰੋਗਰਾਮ ਇਸ ਤਰ੍ਹਾਂ ਸੀ, ਅਸੀਂ ਇੱਕ ਦਫ਼ਤਰੀ ਕੰਮ ਸੀ ਸਾਨੂੰ ਥੋੜ੍ਹਾ ਜਿਹਾ, ਤੇ ਮੈਂ ਦਫ਼ਤਰੀ ਕੰਮ ਤਾਂ ਕਹਿੰਦਾ, ਮੈਨੂੰ ਪੰਜਾਬੀ ਬੋਲਣਾ ਅੱਛਾ ਲੱਗਦਾ। ਤੁਸੀਂ ਵੀ ਕੋਈ ਵੀ ਪੰਜਾਬੀ ਹੋ ਤਾਂ ਪੰਜਾਬੀ ਬੋਲਣ 'ਚ ਸ਼ਰਮ ਨਾ ਮਹਿਸੂਸ ਕਰਿਆ ਕਰੋ। ਮਹਾਨ ਹੈ ਸਾਡੀ ਪੰਜਾਬੀ ਬੋਲੀ ਤੇ ਪੰਜਾਬ ਤੇ ਸਾਡਾ ਦੇਸ਼। ਆਪਣੇ ਦੇਸ਼ ਤੇ ਆਪਣੀ ਬੋਲੀ ਨੂੰ ਕਦੀ ਨਾ ਨਿੰਦੋ ਤੇ ਨਾ ਸ਼ਰਮ ਮਹਿਸੂਸ ਕਰੋ ਤੇ ਗਰਵ ਨਾਲ ਬੋਲਿਆ ਕਰੋ ਪੰਜਾਬੀ ਤੇ ਆਪਣੇ ਦੇਸ਼ ਦੀ ਗੱਲ ਕਰਿਆ ਕਰੋ ਤੇ ਚੰਗਾ ਲੱਗਦਾ। ਅੱਜ ਸਾਨੂੰ ਆਪਣੀ ਥੋੜਾ ਦਫ਼ਤਰੀ ਕੰਮ ਸੀ, ਉਹ ਕਰ ਲਿਆ ਤੇ ਬਾਕੀ ਮੈਂ ਰਾਤੀ ਗੱਲਾਂ ਕਰਦੇ ਸੀ, ਮੇਰੇ ਦੋਸਤਾਂ ਦੇ ਫੋਨ ਆਏ ਸੀ। ਇਸ ਤਰ੍ਹਾਂ ਜਿੱਦਾਂ ਰਾਤੀ ਐਤਵਾਰ ਦਾ ਦਿਨ ਸੀ, ਅਸੀਂ ਕਿਤੇ ਗਏ ਨਹੀਂ। ਮੇਰੀਆਂ ਬਹੁਤਾ ਹੀ ਭੈਣਾਂ ਦਾ ਤੇ ਭਰਾਵਾਂ ਦਾ ਵਾਰ-ਵਾਰ ਫੋਨ ਆਉਂਦਾ ਤੇ ਮੈਂ ਫੇਰ ਬੇਨਤੀ ਕਰਦਾ ਕਿ ਤੁਸੀਂ ਉਹਦੇ ਉੱਤੇ ਮੈਸੇਜ ਕਰ ਦਿਆ ਕਰੋ। ਤੇ ਹੁਣ ਮੇਰਾ ਨੰਬਰ ਲਗਭਗ ਸਾਰਿਆਂ ਕੋਲ ਉਹੀ ਆ, ਇੰਡੀਆ ਦਾ ਨੰਬਰ ਆ, ਤੇ ਫੋਨ ਕਰਨਾ ਸਾਰਿਆਂ ਨੂੰ ਚੰਗਾ ਲੱਗਦਾ, ਉੱਦਾਂ ਮੈਨੂੰ ਵੀ ਚੰਗਾ ਲੱਗਦਾ, ਮੈਂ ਤੁਹਾਨੂੰ ਇਵੇਂ ਨਹੀਂ ਕਹਿੰਦਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਗੱਲਾਂ ਕੀਤੀਆਂ ਜਾਂ ਧੰਨਵਾਦ ਸਾਰਿਆਂ ਦਾ। ਇੱਕ ਬ੍ਰਦਰ ਰਾਤੀ ਉਹਨਾਂ ਦੀ ਬੇਟੀ ਦਾ ਬਰਥਡੇ ਸੀ ਆਸਟਰੀਆ ਤੋਂ, ਤੇ ਮੈਨੂੰ ਨਾਮ ਫਿਰ ਮੈਂ ਤੁਹਾਨੂੰ ਦੱਸਿਆ ਵੀ ਲਿਖ ਕੇ ਭੇਜ ਦਿਆ ਕਰੋ, ਮੈਨੂੰ ਭੁੱਲ ਜਾਂਦਾ। ਛੋਟੀ ਜਿਹੀ ਬੇਟੀ ਆ, ਉਹਨਾਂ ਦਾ ਬਰਥਡੇ ਸੀ, ਮੇਰੇ ਵੱਲੋਂ ਉਹਨਾਂ ਨੂੰ ਹੈਪੀ ਬਰਥਡੇ, ਬਹੁਤ ਬਹੁਤ ਧੰਨਵਾਦ ਆਸਟਰੀਆ ਤੋਂ। ਤੇ ਬਾਕੀ ਇਟਾਲੀਆ ਤੋਂ ਮੇਰੇ ਵੀਰ ਨੇ ਛੋਟੀ ਬੇਟੀ ਦੀ ਇੱਕ ਜਸਮੀਨ ਦੀ ਵੀਡੀਓ ਪਾਈ ਸੀ ਤੇ ਗੱਲਾਂ ਕਰਦੇ ਸੀ ਆਪਾਂ, ਉਹਨਾਂ ਨੇ ਵੀ ਬਹੁਤ ਪਿਆਰੇ ਵੀਰ ਆ।
Hi, wine.
ਤੇ ਉੱਥੇ ਸਾਡੇ ਆਂਟੀ ਜੀ ਆ ਤੇ ਪਰਮਜੀਤ ਆਂਟੀ ਜੀ, ਇਕਬਾਲ ਸਿੰਘ ਅੰਕਲ ਜੀ, ਬਲਬੀਰ ਸਿੰਘ ਸਰਪੰਚ, ਸਤਨਾਮ ਸਿੰਘ ਮੇਰੇ ਬ੍ਰਦਰ ਇਟਾਲੀਆ ਤੋਂ, ਸਾਰੇ ਵੀਰ ਹਨਾ, ਬਹੁਤ ਬਹੁਤ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਫਿਰ ਮੈਨੂੰ ਫਿਰ ਚੇਤਾ ਭੁੱਲ ਜਾਂਦਾ, ਜਿਵੇਂ ਕਿ ਤੇਜਿੰਦਰ ਸਿੰਘ ਭੱਟੀ ਸਾਹਿਬ, ਤੁਹਾਨੂੰ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਬਾਰ-ਬਾਰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਯਾਦ ਬਹੁਤ ਕਰਦਾ ਰਹਿੰਦਾ। ਤੁਸੀਂ ਫੋਨ ਕੀਤਾ ਸੀ ਪਰ ਮੁੜ ਕੇ ਫੋਨ ਨਹੀਂ ਕੀਤਾ, ਮੈਂ ਤੁਹਾਡੇ ਫੋਨ ਦੀ ਵੇਟ ਕਰਾਂਗਾ। ਤੇ ਬਾਕੀ ਫਰਾਂਸ ਵਾਲੇ ਆਂਟੀ ਜੀ, ਜਸਵੀਰ ਆਂਟੀ ਜੀ ਮੇਰੀ ਸਿਸਟਰ ਤੇ ਬ੍ਰਦਰ, ਉਹਨਾਂ ਨੂੰ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੋਂ ਵੱਧ ਮੈਂ ਹੁਣ ਕੁਝ ਬੋਲ ਨਹੀਂ ਸਕਦਾ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਕੀ ਕਹਿੰਦੇ ਉਹਨਾਂ ਨੂੰ, ਸਰਜੀਤ ਭਾਜੀ, ਹਾਂ ਜਲੰਧਰ ਵਾਲੇ, ਹਾਂ ਯੂਰਪ 'ਚ ਮਿਲੇ ਸੀ ਸਰਜੀਤ ਭਾਜੀ। ਹੋਰ ਏਦਾਂ ਹੀ ਨਾਂ ਚੇਤੇ ਰਹਿੰਦੇ ਮੈਨੂੰ, ਜਾਂ ਤਾਂ ਚੇਤਾ ਭੁੱਲ ਜਾਂਦਾ, ਥੋੜੀ ਭੋਲਾ ਬੰਦਾ, ਯਾਦਦਾਸ਼ਤ ਭੋਲੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਤੇ ਫੋਨ ਮੈਨੂੰ ਪਤਾ ਤੁਸੀਂ ਕਰਦੇ ਆ, ਮੇਰੇ ਕੋਲ ਕਈ ਬਾਜ ਵੇਲੇ ਚੱਕ ਨਹੀਂ ਹੁੰਦਾ, ਤੇ ਆਉਣ ਵਾਸਤੇ ਤੁਸੀਂ ਕਹਿੰਦੇ ਸੀ, ਚਲੋ ਕੋਈ ਨਹੀਂ, ਜਿੱਦਣ ਤੁਹਾਡੇ ਇਲਾਕੇ ਚ ਆਏ, ਜੇ ਵਾਹਿਗੁਰੂ ਨੂੰ ਅੱਛਾ ਲੱਗਿਆ, ਉਹਦੇ ਹੁਕਮ 'ਚ ਚੱਲ ਸਾਰਾ ਕੁਝ ਚੱਲਦਾ, ਤੁਹਾਡੇ ਦਰਸ਼ਨ ਦਾ ਜ਼ਰੂਰ ਕਰਾਂਗਾ। ਤੇ ਮੈਨੂੰ ਵੀ ਅੱਛਾ ਲੱਗਦਾ ਜਦੋਂ ਤੁਹਾਡੇ ਵਰਗੀਆਂ ਰੂਹਾਂ, ਜਿਹੜੀਆਂ ਰੱਬ ਨਾਲ ਜੁੜੀਆਂ ਰੂਹਾਂ ਨਾਲ ਦਰਸ਼ਨ ਦਾ, ਤੁਹਾਡੇ ਚਰਨਾਂ ਨੂੰ ਹੱਥ ਲਾਵਾਂਗੇ ਤਾਂ ਅੱਛਾ ਲੱਗੂਗਾ। ਫਿਰ ਠੀਕ ਹੈ, ਇੱਕ ਵਾਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਫਿਰ ਜੁੜੇ ਰਹੋ ਤੁਸੀਂ, ਫਿਰ ਅਗਲੀਆਂ ਗੱਲਾਂ ਬਾਤਾਂ ਕਰਾਂਗੇ, ਕੁਝ ਵਿਊ ਅੱਛੇ ਦਿਖਾਵਾਂਗੇ। ਜੁੜੇ ਰਹੋ Desh Pardesh tour with me ਦੇ ਨਾਲ, ਫਿਰ ਦੇਖਾਂਗੇ ਕੀ ਹੈ ਇਸ ਦੇਸ਼ ਵਿੱਚ ਖਾਸ। Thank you.